ਸੋਨੀਆ।
ਸੋਨੀਆ ਜੀ, ਕਿੱਥੇ ਰਹਿੰਦੇ ਆਪਾਂ?
ਫਗਵਾੜੇ ਭਗਤਪੁਰਾ, ਗਲੀ ਨੰਬਰ ਇੱਕ।
ਤੇ ਕੀ ਮਾਮਲਾ ਕੀ ਅੱਜ ਜਿਹੜਾ ਤੁਸੀਂ ਆਪਣੇ ਘਰ ਦੇ ਬਾਹਰ ਖੜੇ ਹੋ?
ਸਰ, ਐਕਚੁਅਲੀ ਮੈਂ ਮੰਨਦੀ ਮੇਰਾ ਬਾਪੂ ਨਾ ਦਾਰੂ ਬਹੁਤ ਪੀਂਦਾ, ਮੰਨਦੇ ਮੈਂ ਮੇਰਾ ਬਾਪੂ ਦਾਰੂ ਪੀਂਦਾ, ਪਰ ਇਹ ਕੋਠੇ ਕੋਠੇ ਚੜ੍ਹ ਕੇ ਮੇਰੇ ਬਾਪੂ ਨੇ ਮਤਲਬ ਗਾਲਾਂ ਗੁਲਾਂ ਕੱਢੀਆਂ ਸੀ ਇਹਨਾਂ ਨੇ ਮੁਹੱਲੇ 'ਚ।
ਬਾਅਦ ਵਿੱਚ ਕੜੀ ਬਾਅਦ ਵਿੱਚ ਕੜੀ।
ਮੈਂ ਵੀ ਚਲੋ ਮੈਂ ਮੰਨ ਡੈਡੀ ਦੀ ਗਲਤੀ ਸੀਗੀ, ਪਰ ਇਹਨਾਂ ਨੇ ਮੁਹੱਲੇ ਵਾਲਿਆਂ ਨੇ ਪਰਚਾ ਕਰਵਾਤਾ ਡੈਡੀ ਤੇ, ਸੱਤ ਇਕਵੰਜਾ ਦਾ ਪਰਚਾ ਕਰਵਾਤਾ। ਮੈਂ ਮੰਨਦੀ ਚਲੋ ਗਲਤੀ ਹੈ, ਇੱਕ ਸੱਤ ਇਕਵੰਜਾ ਕਰਵਾਤੀ ਹੈ, ਪਰ ਥਾਣੇ 'ਚ ਹੋਣ ਦੇ ਬਾਵਜੂਦ ਜੇਲ੍ਹ 'ਚ ਉਹ ਸੀਗੇ, ਉਹ ਉਹਨਾਂ ਨੇ ਪਰਚਾ ਕਰਵਾ ਕੇ ਹੁਣ ਇਹਨਾਂ ਨੇ ਇਹਨਾਂ ਨੇ ਖੁੰਦਕਬਾਜੀ ਸਾਡੇ ਨਾਲ ਕੱਢੀ ਹੈ। ਅਸੀਂ ਅਸੀਂ ਕਿਹੜਾ ਅਸੀਂ ਇਸ ਕਿੰਨਾ ਕਦੇ ਗਲਤ ਬੋਲਦੇ ਹਾਂ? ਸਾਡੇ ਨਾਲ ਕੀ ਖੁੰਦਕ ਸੀ? ਸਾਡਾ ਸਾਰਾ ਸਮਾਨ ਆ ਦੇਖੋ, ਤਾਲੇ ਤੁਲੇ ਲਾਤੇ ਆ, ਸਾਰਾ ਸਮਾਨ ਬਾਹਰ ਸੜਕ ਤੇ ਰੱਖਤਾ, ਸਾਨੂੰ ਵੀ ਡਾਂਗਾ ਲੈ ਕੇ ਮਾਰਨ ਨੂੰ ਫਿਰਦੇ। ਤੁਸੀਂ ਹੁਣ ਬੋਲੋ, ਤੁਸੀਂ ਹੁਣ ਬੋਲੋ, ਕੀ ਅਸੀਂ ਸਾਡਾ ਕੀ ਕਸੂਰ ਸੀਗਾ? ਅਸੀਂ ਤਾਂ ਮੰਨਦੇ ਸੀ ਕਿਰਾਏ ਤੇ ਰਹਿੰਦੇ ਆ, ਪਰ ਸਾਨੂੰ ਟਾਈਮ ਦਿੰਦੇ ਕਿਉਂ?
ਕਿੰਨੇ ਸ- ਕਿੰਨੇ ਸਮੇਂ ਤੋਂ ਤੁਸੀਂ ਕਿਰਾਏ ਤੇ ਰਹਿ ਰਹੇ ਇੱਥੇ?
ਸਰ, ਸਾਡੇ ਤਾਂ ਚਲੋ ਝੁੱਗੀਆਂ ਸੀਗੀਆਂ, ਪੰਜਾਹ ਸਾਲ ਤੋਂ ਅਸੀਂ ਰਹਿ ਰਹੇ ਤੇ ਮੇਰੇ ਬਾਪ ਦਾਦੀ ਪੜਦਾਦੀ ਸੱਟ ਰਾਣੀ ਇੱਥੇ ਰਹਿੰਦੇ ਆ, ਇੱਥੇ ਹੀ ਰਹਿੰਦੇ ਆ।
ਤੇ ਇਹਦਾ ਇਹਦਾ ਮਾਲਕ ਮਕਾਨ ਕੌਣ ਆ?
ਅੱਸੀ ਸਾਲ
ਸਰ, ਲਖਵੀਰ ਸਿੰਘ ਆ।
ਕਿੱਥੇ ਦੇ ਰਹਿਣ ਵਾਲੇ ਹੋ?
ਇਹ ਭੁੱਲਾ ਰਾਈ ਆ, ਭੁੱਲਾ
ਭੁੱਲਾ ਰਾਈ ਦਾ, ਭੁੱਲਾ
ਭੁੱਲਾ ਰਾਈ ਦੇ।
ਰਾਈ, ਹਾਂਜੀ।
ਤੇ ਅੱਜ ਅੱਜ ਉਹਨਾਂ ਨੇ ਖਾਲੀ ਕਰਾਇਆ ਤੁਹਾਡਾ ਮਕਾਨ?
ਰਾਈ ਦਾ।
ਉਹਨਾਂ ਨੇ ਤੇ ਜੇ ਪ੍ਰੀਤੀ ਐਮਸੀ ਆ,
ਭੁੱਲਾ ਮਕਾਨ ਮਾਲਿਕ ਸਾਨੂੰ ਨਹੀਂ ਖਾਲੀ ਕਰਦਾ ਪਿਆ ਜੀ।
ਉਹ ਹਾਂਜੀ।
ਜਿਹੜੇ ਪ੍ਰੀਤੀ ਐਮਸੀ ਆ, ਉਹਨਾਂ ਨੇ ਆ ਕੇ ਵਿੱਚ ਪਾਇਆ।
ਹੂੰ।
ਮੈਂ ਅਸੀਂ ਉਹਨਾਂ ਨੂੰ ਵੀ ਕਿਹਾ ਆਂਟੀ ਚਲੋ, ਅਸੀਂ ਉਹਨਾਂ ਦੇ ਪੈਰੀ ਹੱਥ ਪੈਣ ਲੱਗੇ ਉਹਨਾਂ ਨੂੰ, ਇੰਨਾ ਰੋਏ ਉਹਨਾਂ ਦੇ ਮਰੇ, ਉਹਨਾਂ ਉਹਨਾਂ ਨੂੰ ਸਾਡੇ ਅੱਥਰੂ ਦਿਖੇ ਨਹੀਂ, ਅਸੀਂ ਇਹਨਾਂ ਦੇ ਉਹਨੇ ਪੈਰ ਪਏ।
ਮਹੱਲੇਦਾਰਾਂ ਨੇ ਕਢਵਾਇਆ ਸਾਨੂੰ।
ਮੈਂ ਕਿਹਾ ਸਾਨੂੰ ਮਾਫ।
ਤੇ ਪ੍ਰੀਤੀ ਐਮਸੀ ਦਾ ਕੀ ਰੋਲ ਆ ਮੇਨ?
ਉਹ ਕਹਿੰਦੇ ਕਿ ਸਾਨੂੰ ਕਮਰਾ ਖਾਲੀ ਕਰਵਾਉਣਾ, ਕਮਰਾ ਖਾਲੀ ਕਰਵਾਉਣਾ।
ਪਤਾ ਨੀ ਗੁੰਡਾ ਫੈਮਿਲੀ ਆ।
ਸਰ, ਅਸੀਂ ਕਮਰਾ ਖਾਲੀ ਕਰ ਦੇਵਾਂਗੇ, ਪਰ ਤੁਸੀਂ ਇੱਕਦਮ ਟਾਈਮ ਸਾਨੂੰ ਟਾਈਮ ਤਾਂ ਦਿਓ ਸਾਨੂੰ।
ਤੇ ਸਮਾਨ ਕਿੰਨੇ ਵਜੇ ਤੁਹਾਡਾ ਖਾਲੀ ਕੀਤਾ ਹੈ?
ਸਾਰੇ ਪੰਜ ਵਜੇ ਦੇ ਆਏ ਹੋਏ ਆ, ਪੰਜ ਵਜੇ ਦੇ ਆਏ ਹੋਏ ਆ।
ਪੰਜ ਵਜੇ, ਸਾਢੇ ਪੰਜ ਵਜੇ ਦੇ ਆਏ ਹੋਏ ਆ।
ਇਹਨਾਂ ਨੇ ਨੌ ਪੂਰੇ ਵਜਾ ਤੇ ਕਮਰਾ। ਹੁਣ ਦੇਖੋ ਕਿੱਦਾਂ ਤਾਲੇ ਤੋਲੇ ਲਾ ਕੇ ਕਿੱਦਾਂ ਸਮਾਨ ਸਾਡਾ ਬਾਹਰ ਰੱਖਤਾ ਇਹਨਾਂ ਨੇ।
ਤੇ
ਸਾਡਾ ਆਪਣਾ ਸਮਾਨ ਚੁੱਕਿਆ।
ਅਸੀਂ ਕਿੱਥੇ ਜਾਈਏ ਅਸੀਂ ਹੁਣ?
ਤੇ ਪੁਲਿਸ ਵਗੈਰਾ ਆਈ ਸੀ?
ਪੁਲਿਸ ਵਗੈਰਾ ਕੋਈ ਨਹੀਂ ਸਰ, ਅਸੀਂ
ਸੱਦੀ ਨੀ।
ਤੁਸੀਂ ਮੌਕੇ ਮੌਕੇ ਪੁਲਿਸ ਨੂੰ ਕੀਤੀ ਸ਼ਿਕਾਇਤ ਇਸ ਮਾਮਲੇ ਨੂੰ ਲੈ ਕੇ?
ਸੱਦੀ ਨਹੀਂ ਸਰ। ਅਸੀਂ ਹੁਣ ਕੀਤੀ ਸੀਗੀ, ਇੱਕ ਸੌ ਬਾਰਾਂ ਨੰਬਰ ਤੇ ਮੈਂ ਕਾਲ ਕੀਤੀ ਹੈ ਹੁਣ
ਅਸੀਂ ਡਰ ਗਏ ਸੀਗੇ।
ਹੂੰ ਹੂੰ।
ਕੀਤੀ ਸੀ, ਪਰ ਕਹਿੰਦੇ ਮੁਲਾਜ਼ਮ ਆਉਣ ਲੱਗੇ, ਪਰ ਮੁਲਾਜ਼ਮ ਹੁਣ ਤੱਕ ਆਏ ਨਹੀਂ ਆ।
ਕੀ ਕਿੰਨੇ ਵਜੇ ਕਿੰਨੇ ਵਜੇ ਤੁਸੀਂ ਫੋਨ ਕੀਤਾ?
ਸਰ, ਹੁਣੇ ਸਾਢੇ ਕੁ ਨੌ ਵਜੇ ਤੱਕ ਮੈਂ ਕਾਲ ਕੀਤੀ ਸੀ।
ਸਾਢੇ ਨੌ ਵਜੇ।
ਹਾਂਜੀ।
ਤੇ ਸਮਾਨ ਤੁਹਾਡਾ ਸਾਰਾ ਹੀ ਬਾਹਰ ਰੱਖਦਾ?
ਸਾਰਾ ਮ- ਸਾਰਾ ਸਮਾਨ ਸ਼ਿੱਬਾ, ਕਾਲਾ,
ਬਾਹਰ ਪਿਆ ਸਾਰਾ ਹੀ।
ਹੂੰ।
ਅੰਨੂ, ਇਹ ਪ੍ਰੀਤੀ ਐਮਸੀ ਕੰਬੋਜ, ਸਾਰੇ ਮਿਲ ਕੇ, ਮਨਦੀਪ, ਇਹ ਸਾਰਿਆਂ ਨੇ ਮਿਲ
ਪ੍ਰੀਤੀ, ਮਨਦੀਪ, ਮਨਦੀਪ ਨਹੀਂ।
ਮਨਦੀਪ ਨੇ ਸਾਰਾ
ਕੇ ਕਮ ਸੇ ਕਮ ਪੰਜਾਹ ਬੰਦੇ ਇੱਥੇ ਆ ਕੇ ਸਾਡਾ ਸਾਰਾ ਸਮਾਨ ਬਾਹਰ ਸੁੱਟਤਾ ਇਹਨਾਂ ਨੇ। ਡਾਂਗਾ ਲੈ ਕੇ ਖੜੇ ਉਹਨੂੰ ਮਾਰਨ ਨੂੰ ਫਿਰਦੇ ਪਏ ਸੀ ਕਿ ਤੁਸੀਂ ਹੁਣ ਬੋਲੋ।
ਸਿੱਬਾ, ਅਨੂ।
ਮ-
ਹਾਂਜੀ।
ਸਾਰੇ ਬੋਲੇ ਕਿਉਂ ਸਾਨੂੰ ਕਿਉਂ ਜ਼ਬਰਦਸਤੀ ਕਰਦੇ, ਸਾਡਾ ਕੋਈ ਭਰਾ ਵੀ ਨਹੀਂ ਹੈਗਾ, ਸਾਡੀ ਪਲੀਜ਼ ਸੁਣਵਾਈ ਕਰ ਦਿਓ। ਤੁਸੀਂ ਕਿਉਂ ਸਾਡੇ ਨਾਲ ਇਦਾਂ ਕਰਦੇ ਪਏ ਹੋ, ਕਿਉਂ ਕਰਦੇ ਪਏ ਹੋ, ਕਿਉਂ ਸਾਡਾ ਸਮਾਨ ਬਾਹਰ ਰੱਖਤਾ ਇਦਾਂ? ਸਾਨੂੰ ਟਾਈਮ ਦਿਓ ਸਾਨੂੰ ਵੀ, ਕਿਉਂ ਇਦਾਂ ਕਰਦਾ ਕਮਰਾ ਖਾਲੀ?
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਸਾਨੂੰ ਅੱਜ ਇੱਥੇ ਰਹਿਣ ਦਿਓ ਬਈ।
ਸਾਨੂੰ ਸਾਨੂੰ ਟਾਈਮ ਦਿਓ, ਸਾਨੂੰ ਇਨਸਾਫ। ਇਹ ਤੁਸੀਂ ਸਾਡੀ ਇੰ- ਇੰਨੀ ਇਨਸਲਟ ਤੁਸੀਂ ਕਰਤੀ ਆ, ਡੰਡਾ ਲੈ ਕੇ ਸਾਡੇ ਬਾਹਰ ਖੜੇ ਹੋ ਗਏ ਆ।
ਹਾਂਜੀ।
ਮਤਲਬ ਇਹਦਾ ਸਾਰਾ ਸਮਾਨ ਬਾਹਰ ਕੱਢਣ ਦੇ ਬਾਵਜੂਦ ਤੁਸੀਂ ਕਹਿੰਦੇ ਹੋ ਅਸੀਂ ਹੁਣ ਬਾਹਰ ਨਿਕਲੋ, ਅਸੀਂ ਕਿੱਧਰ ਜਾਈਏ ਰਾਤ ਨੂੰ ਇਸ ਟਾਈਮ?
ਸਾਨੂੰ ਸਾਨੂੰ ਇਨਸਾਫ ਦਿੱਤਾ ਜਾਵੇ, ਟਾਈਮ ਦਿਓ।
ਦਸ ਵੱਜ ਚੁੱਕੇ ਰਾਤ ਦੇ, ਕਿੱਧਰ ਜਾਈਏ ਇਸ ਟਾਈਮ ਰਾਤ ਨੂੰ? ਤੁਸੀਂ ਦੱਸੋ ਕਿੱਧਰ ਜਾਈਏ ਅਸੀਂ?
ਅਸੀਂ ਰੋਟੀ ਵੀ ਨਹੀਂ ਖਾਈ ਹੈਗੀ, ਨਾ ਕੁਝ ਬਣਾਇਆ ਨਾ ਕੁਝ ਬਣਾਇਆ, ਅਸੀਂ ਭੁੱਖੇ ਪਿਆਸੇ
ਸਾਡੇ ਤੇ ਕੋਈ ਹੈ ਵੀ ਨਹੀਂ, ਅਸੀਂ ਚੱਲ ਜੀਏ।
ਤੁਹਾਡੇ ਭਾਪੇ ਦਾ ਨਾਂ ਕੀ ਆ?
ਬੈਠੇ ਹੈਗੇ।
ਰਵੀ ਕੁਮਾਰ।
ਰਵੀ ਕੁਮਾਰ।
ਹਾਂਜੀ।
ਉਹਨਾਂ ਨੇ ਵੀ ਸੱਤ ਇਕਵੰਜਾ ਤੇ ਪਰਚਾ ਕਰਵਾਇਆ ਹੋਇਆ ਹੈਗਾ।
ਤੇ ਉਹ ਹੁਣ ਕਿੱਥੇ ਆ?
ਇਹ ਸਰ ਜੇਲ੍ਹ 'ਚ ਮਤਲਬ ਕਿ ਜ਼ਮਾਨਤ ਲਵਾਤੀ ਉਹਨਾਂ ਦੀ, ਉਹ ਕਿਸੇ ਘਰ ਬੈਠੇ ਹੋਏ ਪਰ ਕਿਉਂਕਿ ਉਹਨਾਂ ਦੇ ਹੱਥ ਪੈਰ ਬਹੁਤ ਦੁਖਦੇ ਪਏ ਆ, ਉਹ ਵੀ ਬਿਮਾਰ ਪਏ ਹੋਏ ਆ।
ਕੁੱਟਿਆ ਹੋਇਆ ਉਹਨਾਂ ਨੇ, ਕੁਟਵਾਇਆ ਸੀਗਾ ਪ੍ਰੀਤੀ ਵਾਲੇ ਸਾਰਿਆਂ ਨੇ।
ਇਹਨੇ ਗਾਲੀ ਗਲੋਚ ਉਹ ਕੀਤੀ ਆ ਜਿਹੜੀ ਸੁਣ ਨਹੀਂ ਸਕਦੇ, ਅੱਗੇ ਵੀ ਕਰਦਾ ਭਾਜੀ।
ਕੌਣ ਇਹ? ਉਹ ਜਿਹੜਾ ਘਰ ਵਾਲਾ ਉਹ ਤਾਂ ਚਲੇ ਗਿਆ ਜੇਲ੍ਹ 'ਚ, ਕਹਿੰਦੇ ਚਲੇ ਗਏ ਆ।
ਉਹ ਜੇਲ੍ਹ ਚ ਰਾਤੀ ਫੜਾਇਆ ਇਹਨਾਂ ਨੇ।
ਹਾਂ, ਉਹ ਜੇਲ੍ਹ ਚਲੇ ਗਿਆ ਤੇ ਉਹਦੇ ਬੱਚਿਆਂ ਦਾ ਕੀ ਕਸੂਰ ਆ ਦੱਸੋ ਨਾ।
ਰਾਈਟ ਹੈ ਜੀ, ਬੱਚਿਆਂ ਦਾ ਕੋਈ ਕਸੂਰ ਨਹੀਂ, ਮੈਂ ਵੀ
ਹਾਂ, ਜੇ ਤੁਹਾਡਾ ਦੱਸੋ, ਜੇ ਕੋਈ ਤੁਹਾਨੂੰ ਕਿਰਾਏ ਦੀ ਪ੍ਰੋਬਲਮ ਆ ਜਾਂ ਕੋਈ ਉੱਦਾਂ ਕੁੜੀਆਂ ਨੂੰ ਪ੍ਰੋਬਲਮ ਆ।
ਮੈਨੂੰ ਕਿਰਾਇਆ ਮਿਲਿਆ ਨਹੀਂ ਕਦੀ ਵੀ ਭਾਜੀ ਅੱਜ ਤੱਕ।
ਤੁਸੀਂ ਤੁਸੀਂ ਕਿਰਾਏ ਦੀ ਵੀ ਗੱਲ ਕਰਦੇ ਸੀ, ਆਪਾਂ ਬਹਿ ਕੇ ਗੱਲ ਕਰ ਸਕਦੇ ਸੀ।
ਕਿਰਾਇਆ ਨਹੀਂ ਮਿਲਿਆ। ਮੈਨੂੰ ਕਿਰਾਇਆ ਅੱਜ ਤੱਕ ਨਹੀਂ ਮਿਲਿਆ, ਨਾ ਮੈਂ ਮੰਗਿਆ। ਮੈਂ ਇੱਕ ਕੇਅਰ ਟੇਕਰ ਦੇ ਤੌਰ ਤੇ ਇਹ ਰੱਖੇ ਹੋਏ ਸੀ।
ਹੂੰ।
ਰਾਈਟ ਹੈ ਜੀ?
ਹਾਂਜੀ, ਠੀਕ ਆ।
ਠੀਕ ਹੈ ਜੀ। ਉੱਪਰ ਇਹਨਾਂ ਨੇ ਦੋ ਕਿਰਾਏਦਾਰ ਰੱਖੇ ਹੋਏ ਆ, ਇੱਕ ਤਿੰਨ ਹਜ਼ਾਰ ਚ ਤੇ ਇੱਕ ਪੰਦਰਾਂ ਸੌ ਚ।
ਅੱਛਾ, ਇਹਨਾਂ ਨੇ ਕੋ ਰੱਖੇ ਆ?
ਇਹਨਾਂ ਨੇ ਰੱਖੇ ਹੋਏ ਆ।
ਅੱਛਾ।
ਮੈਨੂੰ ਅੱਜ ਤੱਕ ਨਹੀਂ ਦੱਸਿਆ ਗਿਆ ਵੀ ਅਸੀਂ ਕਿਰਾਏਦਾਰ ਰੱਖੇ ਹੋਏ ਆ।
ਠੀਕ ਆ।
ਮੇਰੀ ਗੱਲ ਸਮਝ ਨਹੀਂ ਸੁਣ।
ਹਾਂ ਹਾਂ, ਚਲੋ ਚਲੋ, ਕਰੋ ਤੁਸੀਂ ਆਪਣੀ ਗੱਲ।
ਹਾਂਜੀ, ਇਹਨਾਂ ਨੇ ਮੈਨੂੰ ਅੱਜ ਤੱਕ ਨਹੀਂ, ਮੈਨੂੰ ਅੱਜ ਪਤਾ ਲੱਗਾ ਕਿਉਂ ਮੈਂ ਭਾਜੀ ਕਦੀ ਆਉਂਦਾ ਨਹੀਂ, ਮੇਰੇ ਕੋਲ ਨਾ ਟਾਈਮ ਹੁੰਦਾ ਆ।
ਹਾਂ, ਤੁਸੀਂ ਭੁੱਲਰ ਰਹੇ ਦੇ ਆ?
ਮੈਂ ਸਰ, ਮੈਂ ਨੌਕਰੀ ਕਰਦਾ ਭਾਜੀ।
ਭੁੱਲਰ ਰਹੇ, ਭੁੱਲਰ ਰਹੇ।
ਭੁੱਲਾ ਰਾਈ ਚ ਬੈਂਕ ਚ।
ਅੱਛਾ, ਬੈਂਕ 'ਚ ਕਰਦੇ ਆ।
ਹਾਂ, ਸੁਸਾਇਟੀ ਬੈਂਕ ਚ ਐਜ਼ ਅ ਕੈਸ਼ੀਅਰ ਤੌਰ ਤੇ।
ਠੀਕ ਠੀਕ ਆ, ਠੀਕ ਆ। ਤੁਹਾਡੇ ਪਿੰਡ ਦੇ ਸਾਰੇ ਮੇਰੇ ਵਾਕਫ ਆ, ਲਾਡੇ ਹੋਣੀ ਵੀ ਇੱਥੇ ਸਾਰੇ ਜਿੰਨੇ ਵੀ ਜਾਣੇ।
Most welcome ਹੈ ਭਾਜੀ, ਜਦੋਂ ਮਰਜ਼ੀ ਮਿਲੋ ਆ।
ਹਾਂ, ਸਾਰੇ ਜਾਣੇ ਆ, ਪਰ ਸਾਨੂੰ ਨਾ ਸਾਡੀ ਇਹ ਕੋ- ਇਹਨਾਂ ਦੀ ਕਾਲ ਆਈ ਆ, ਜਥੇਬੰਦੀ ਸਾਡੀ ਹੈ ਨਾ।
ਮੈਨੂੰ ਬੜੀ ਤਕਲੀਫੀ ਨਾਲ ਇਹਨਾਂ ਨੂੰ ਅੱਜ ਕੱਢਣਾ ਪਿਆ।
ਹੂੰ।
ਰਾਈਟ ਹੈ ਜੀ, ਕਿਉਂ ਰਾਤੀ ਵੀ ਮੈਨੂੰ ਸਾਦੇ ਪਏ ਸੀ, ਸਾਢੇ ਗਿਆਰਾਂ ਮੈਨੂੰ ਫੋਨ ਵੱਜਿਆ।
ਪਰ ਇੱਕ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਆਪਾਂ ਇੱਕ ਭਰਾ ਤੋਂ ਤੇ ਬੇਨਤੀ ਕਰਕੇ ਆਪਾਂ ਗੱਲ ਕਰਦੇ ਆ ਵੀ ਜੇ ਇੱਕ ਬੱਚੀਆਂ ਕੁੜੀਆਂ ਆ, ਹੁਣ ਤੁਸੀਂ ਜਾਂ ਤਾਂ ਇਹਨਾਂ ਨੂੰ ਟਾਈਮ ਦਿੰਦੇ ਭਾਈ ਆਪਣਾ ਦੋ ਦਿਨ ਦਾ, ਤਿੰਨ ਦਿਨ ਦਾ ਸਮਾਨ ਜਾ ਕੇ ਕਰੋ ਆਪਾਂ।
ਮੈਂ ਬਿਲਕੁਲ ਹੁਣ ਮੇਰੀ ਇੱਕ ਮਿੰਟ ਗੱਲ ਸੁਣੋ, ਤੁਸੀਂ ਵੀ ਭਰਾ ਤੌਰ ਤੇ ਹੈਗੇ ਆ ਆਪਣੇ।
ਇਹ ਇੱਥੇ ਭਾਵੇਂ ਐਮਸੀ ਆ, ਜੋ ਮਰਜ਼ੀ ਆ, ਇਦਾਂ ਨਹੀਂ ਆਪਾਂ ਕਿਸੇ ਦਾ ਧੱਕਾ ਕਰਦੇ। ਕੱਚਾ ਕੇ ਸਮਾਨ ਬਾਹਰ। ਇੱਥੇ ਹੁਣ ਮੀਡੀਆ ਵੀ ਆ ਗਿਆ ਹੈ।
ਮੈਂ ਮੈਂ ਤੁਹਾਡੇ ਨਾਲ
ਤੇ ਮੈਂ ਮੀਡੀਆ ਵੀ ਆ ਗਿਆ ਹੁਣ ਤੇ ਜਥੇਬੰਦੀਆਂ ਵੀ ਆਉਣ ਲੱਗੀਆਂ, ਨਿਹੰਗ ਸਿੰਘ ਜਥੇਬੰਦੀਆਂ ਵੀ ਆਉਣ ਲੱਗੀਆਂ ਤੇ ਠੀਕ ਹੈ ਨਾ?
ਠੀਕ ਹੈ ਜੀ। ਹਾਂਜੀ।
ਹੁਣ ਮੈਂ ਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਆਉਣ ਲੱਗੀਆਂ ਹੋਣੀ।
ਚਲੋ ਠੀਕ ਹੈ, ਮੰਨਦਾ ਤੁਹਾਡੀ ਗੱਲ।
ਹਾਂ, ਪਰ ਆਪਾਂ ਇਦਾਂ ਨਹੀਂ, ਜੇ ਮੈਡਮ ਵੀ ਹੈ ਨਾ, ਜੇ ਐਮਸੀ ਵੀ ਇਦਾਂ ਧੱਕਾ ਕਰਦੀ ਹੈ, ਜਾ ਕੇ ਸਮਾਨ ਚੱਕ ਕੇ ਬਾਹਰ ਕੱਢ ਸਕਦੀ ਆ, ਇਹਨੂੰ ਐਮਸੀ ਨੂੰ ਵੀ ਆਪਾਂ ਦੱਸ ਸਕਦੇ ਆ।
ਸਹੀ ਹੈ, ਸਹੀ ਹੈ ਜੀ।
ਠੀਕ ਹੈ ਨਾ?
ਰਾਈਟ ਹੈ ਜੀ।
ਹੁਣ ਤੁਸੀਂ ਤੁਸੀਂ ਇਹਨਾਂ ਨੂੰ ਟਾਈਮ ਦਿਵੋ।
ਟਾਈਮ ਦਵੋ। ਮਹੀਨੇ ਦਾ ਦੋ, ਪੰਦਰਾਂ ਦਿਨਾਂ ਦਾ
ਸਾਨੂੰ ਮਹੀਨੇ
ਇਦਾਂ ਸਮਾਨ ਆਪਾਂ ਚੱਕ ਕੇ ਲੋਕ ਲਾ ਕੇ ਨਹੀਂ ਸਿੱਟ ਸਕਦੇ। ਇਹ ਹੁਣ ਜਿਹੜੀ ਸਵੇਰੇ ਹੁਣ ਤੁਸੀਂ ਕਰਦੇ ਨਾ ਹੁਣੇ ਹੀ ਹੁਣੇ, ਚਲੋ ਇਹਨਾਂ ਨੇ ਦੋ ਦਿਨ ਟੈਲੀਫੋਨ ਕੀਤਾ, ਨਹੀਂ ਕੋਈ ਆਇਆ। ਹੁਣ ਅਸੀਂ ਫੋਨ ਕਰਦੇ ਨਾ, ਹੁੰਦਾ ਕਿ ਫੋਰਸ ਵੀ ਆਊਗੀ, ਸਭ ਕੁਝ ਆਊਗੀ ਇੱਥੇ।
ਠੀਕ ਹੈ ਜੀ।
ਇਹ ਮੈਡਮ ਭਾਵੇਂ ਜੋ ਮਰਜ਼ੀ ਐਮਸੀ ਆ, ਜੋ ਮਰਜ਼ੀ, ਆਪਾਂ ਕਿਸੇ ਦਾ ਨਹੀਂ, ਪਰ ਇਹ ਨਹੀਂ ਕੋਈ ਧੱਕਾ ਕਰ ਸਕਦਾ ਕਿਸੇ ਨੂੰ, ਧੱਕਾ ਨਾ ਕਰੋ। ਉਹ ਕੁੜੀਆਂ ਆ, ਜੇ ਹੁੰਦਾ ਕੋਈ ਬੰਦਾ ਬਜ਼ੁਰਗ ਹੁੰਦਾ ਜਾਂ ਕਿੱਦਾਂ, ਉਹ ਕੁੜੀਆਂ ਸਾਰੀਆਂ ਤਿੰਨ ਚਾਰ ਵਿਚਾਰੀਆਂ ਕੁੜੀਆਂ ਆ।
ਭਾਜੀ, ਇਹਨਾਂ ਨੂੰ ਮਾੜਾ ਜਿਹਾ ਇਹ ਪੁੱਛਿਓ ਯਾਰ, ਚਲੋ ਤੁਹਾਡੀ ਗੱਲ ਨਾਲ ਐਗਰੀ ਆ ਮੈਂ ਮੈਂ ਕੁੜੀਆਂ ਕਰਕੇ ਵੀ ਅੱਗੇ ਮੈਂ ਕਦੀ ਕਦੀ ਕੱਢੇ ਨਹੀਂ ਇਹ।
ਜੇ ਮੇਰੀ ਗੱਲ ਸੁਣ, ਨਹੀਂ ਕੱਢੇ, ਆਪਾਂ ਉਹਨਾਂ ਨੂੰ ਵਾਰਨਿੰਗ ਤਾਂ ਦੇ ਸਕਦੇ ਆ ਵੀ ਕਾਕਾ।
ਤੁਸੀਂ ਆਪਣਾ ਘਰ ਦਾ ਕਰੋ ਇੰਤਜ਼ਾਮ। ਜੇ ਤੁਹਾਡੇ ਨਾਲ ਕੱਲ ਗੱਲ ਹੋਈ ਆ, ਤੁਸੀਂ ਕਹਿੰਦੇ ਘਰ ਦਾ ਇੰਤਜ਼ਾਮ ਕਰੋ ਆਪਣਾ ਕਿਤੇ ਪਾਸੇ, ਵੀ ਤੁਹਾਨੂੰ ਆਪਾਂ ਪੰਦਰਾਂ ਦਿਨ ਦਾ ਟਾਈਮ ਦਿੱਤਾ।
ਮੈਨੂੰ ਪੰਜ ਸੱਤ ਸਾਲ ਹੋ ਗਏ, ਮੈਂ ਵਾਰਨਿੰਗ ਦੇਈ ਜਾਂਦਾ, ਦੇਈ
ਪਰ ਮੇਰੀ ਗੱਲ ਸੁਣੋ ਭਾਈ ਸਾਹਿਬ ਜੀ, ਆਪਾਂ ਸਮਾਨ ਚੱਕ ਕੇ ਤਾਂ ਨਹੀਂ ਸਿੱਟ ਸਕਦੇ ਕਿਸੇ ਬਾਹਰ। ਐਮਸੀ ਮੈਡਮ ਆ ਨਾ ਜਿਹੜੀ ਐਮਸੀ ਮੈਡਮ, ਉਹਨੂੰ ਅੱਗੋਂ ਦੱਸ ਦਿਓ, ਉਹਦੇ ਕੋਲ ਬਿੱਟੂ ਬਾਬਾ ਜੀ ਆਉਣ ਲੱਗਿਆ, ਵਿੱਕੀ ਆ ਗਿਆ ਉੱਤੇ, ਉਹਨੂੰ ਮਾੜਾ ਫੋਨ ਕਰਕੇ ਦੱਸ ਦਿਓ, ਤੁਹਾਨੂੰ ਦੱਸ ਦੂਗੀ ਆਪੇ ਜੀ।
ਚਲੋ ਸਹੀ ਹੈ ਭਾਈ।
ਹਾਂ।
ਨਹੀਂ, ਮੈਂ ਕਹਿੰਦਾ ਪਿਆ।
ਨਹੀਂ ਨਹੀਂ, ਤੁਸੀਂ ਭਾਵੇਂ ਮਾਲਕ ਬੋਲਦੇ ਪਏ ਭਾਜੀ, ਮੇਰੀ ਪਹਿਲਾਂ ਗੱਲ ਸੁਣੋ। ਇੱਥੇ ਆਪਣਾ ਇੱਕ ਬੰਦਾ ਭੇਜੋ ਵੀ ਜਿਹੜਾ ਬੰਦਾ ਭੇਜ ਕੇ ਤੇ ਉਹ ਤਾਲੇ ਤੋੜ ਦੇਵੇ। ਇਹ ਕੱਲ੍ਹ ਨੂੰ ਕਹੂਗਾ ਤਾਲੇ ਤੋੜ ਗਏ, ਗਲਤ ਕਰ ਗਏ ਆ। ਆਪਾਂ ਇਹ ਕੰਮ ਨਹੀਂ ਕਰਨਾ। ਤੁਸੀਂ ਤਾਲੇ ਲਾਏ ਆ, ਤੁਸੀਂ ਆਪਣਾ ਇੱਕ ਬੰਦਾ ਭੇਜ ਕੇ ਤਾਲੇ ਤੋੜ ਦਿਓ।
ਬੰਦਾ ਕਿਸੇ ਨੇ ਆਉਣਾ ਨਹੀਂ ਭਾਜੀ ਇਸ ਲਈ ਮੈਂ
ਉਹ ਮੁਲਾਜ਼ਮ
ਤੁਸੀਂ ਆ ਮੁਲਾਜ਼ਮ ਪੁਲਿਸ ਵਾਲੇ ਹੈਗੇ, ਉਹਨਾਂ ਨਾਲ ਗੱਲ ਕਰ ਲਓ।
ਰਾਤ ਨੂੰ ਪੁਲਿਸ ਬਾਰਾਂ ਵਜੇ ਆ ਗਈ ਸੀਗੀ, ਹੁਣ ਵੀ ਮੁਲਾਜ਼ਮ ਆ।
ਤੁੱਲੀ ਨੂੰ ਕਹਿ ਰਹੇ ਹੋ, ਤੁੱਲੀ ਨੂੰ ਕਹਿ ਰਹੇ ਹੋ।
ਬਾਰਾਂ ਵਜੇ ਪੁਲਿਸ ਆ ਗਈ ਸੀ।
ਮੈਡਮ ਤੁੱਲੀ ਨੂੰ ਭੇਜ ਦਿਓ ਤੇ
ਮੈਡਮ ਤੁਸੀਂ
ਆਹੋ, ਉਹਨਾਂ ਨੂੰ ਕਹਿ ਦੋ।
ਉਹਨੂੰ ਕਹਿ ਦਿਓ, ਤੂੰ ਕਹਤੇ ਉਹ ਆਏ ਖਾਲਸਾ ਰੇਡੀਓ ਦੇ ਆਏ ਆ ਬੰਦੇ, ਜਾ ਕੇ ਗੱਲ ਕਰ ਲਾ ਉਹਨਾਂ ਨਾਲ।
ਜਿਹੜੇ ਕੌਂਸਲਰ ਜੀ ਜਿਹੜੇ ਆ?
ਹਾਂ, ਜਿਹੜੇ ਤੁਹਾਡੇ ਨਾਲ ਆਏ ਆ, ਜਿਹੜੀ ਬਾਹਾਂ ਫੜ ਕੇ ਬਾਹਰ ਕੱਢਦੀ ਸੀ ਨਾ, ਉਹਨੂੰ ਮਾੜਾ ਜਿਹਾ ਉਹਨੂੰ ਨਾਲੇ ਅਸੀਂ ਦੱਸੀਏ ਵੀ ਤੁਸੀਂ ਇਹ ਕੀ ਕਰਦੇ, ਧੱਕੇਸ਼ਾਹੀ ਕਰਦੇ ਆ। ਇਹ ਨਾ ਕਵੇ ਵੀ ਮੇਰੀ ਸਰਕਾਰ ਆ ਤੇ ਮੈਂ ਤਾਂ ਧੱਕਾ ਕਰ ਲਾਂਗੇ।
ਲਾਤੀ।
ਇਹ ਧੱਕਾ ਹੀ ਕਰਨ ਦੇਣਾ ਨਹੀਂ ਕਿਸੇ ਨੂੰ ਵੀ।
ਇਹਨੂੰ ਧੱਕਾ ਨਹੀਂ ਭਾਜੀ।
ਭਾਈ, ਇਹ ਧੱਕਾ ਨਹੀਂ, ਹੋਰ ਦੱਸੋ ਕੀ ਆ, ਮੈਨੂੰ ਦੱਸੋ।
ਭਾਜੀ।
ਅਸੀਂ ਕਹਿੰਦੇ ਤੁਸੀਂ ਪੰਜਾਹ ਬੰਦੇ ਲੈ ਕੇ ਆਉਣ, ਭਾਵੇਂ ਸੌ ਬੰਦਾ ਆਉਣ।
ਅੱਠ ਦਸ ਸਾਲ ਤੋਂ ਕਿਰਾਇਆ ਨਹੀਂ ਮਿਲਿਆ।
ਉਹ ਯਾਰ, ਕਿਰਾਇਆ ਨਹੀਂ ਲਿਆ, ਪਰ ਮੇਰੀ ਇੱਕ ਗੱਲ ਸੁਣ।
ਮੈਂ ਕਿ ਕੇਅਰ ਟੋਕਰ ਕੇਅਰ ਟੇਕਰ ਦੇ ਤੌਰ
ਉਹ ਕੇਅਰ ਟੇਕਰ ਤੇ ਤੁਸੀਂ ਉਹਨੂੰ ਕਹਿ ਸਕਦੇ ਆ, ਭਾਈ ਆਪਣਾ ਸਮਾਨ ਜਿਹੜਾ ਨਾ ਤੁਸੀਂ ਆਪਣਾ ਇੰਤਜ਼ਾਮ ਕਰ ਲਓ ਦੋ ਮਹੀਨੇ।
ਇਹ ਵੀ ਕੱਲ ਨੂੰ ਕਰ ਦੂੰਗਾ, ਕਰ ਦੂੰਗਾ ਕੱਲ ਨੂੰ।
ਮੈਂ ਕਿਹਾ ਉਹ ਰੱਖੇ, ਆਪਾਂ ਹੁਣੀ ਸਮਾਨ ਚੱਕ ਕੇ ਬਾਹਰ ਮਾਰਾਂਗੇ, ਜੋ ਨਾ ਕਿਰਾਇਆ ਬੰਦਾ ਤੁਹਾਨੂੰ ਦਵਾਵਾਂਗੇ, ਪਰ ਇਹਨਾਂ ਨਾਲ ਆਪਾਂ ਜਿਹੜਾ ਕੁੜੀਆਂ ਦਾ ਧੱਕਾ ਜਿਹੜਾ ਆਉਣਾ ਨਾ, ਇਹ ਸਾਰੇ ਸ਼ਹਿਰ 'ਚ ਖੱਪ ਪੈ ਜਾਣੀ, ਤੁਹਾਨੂੰ ਦੱਸਦਾ ਮੈਂ।
ਠੀਕ ਹੈ ਜੀ।
ਹਾਂ, ਤੁਸੀਂ ਚਲੋ ਜਿੱਦਾਂ ਮਰਜ਼ੀ, ਜਿਹੜੇ ਮਰਜ਼ੀ ਕੰਮ ਕਰਦੇ, ਜੋ ਮਰਜ਼ੀ ਮਹਿਕਮੇ 'ਚ ਕਰਦੇ ਆ, ਜੋ ਮਰਜ਼ੀ ਆ, ਆਪਾਂ ਕਾਰਵਾਈ ਤੁਹਾਡੇ ਤੇ ਕਰਾਣੀ ਆ।
ਠੀਕ ਹੈ ਜੀ।
ਹਾਂ, ਹੁਣ ਜੇ ਤੁਸੀਂ ਕਰ ਸਕਦੇ ਹੋ ਦੱਸੋ, ਤਾਂ ਆਪਣੀ ਆਪਣਾ ਕੰਮ ਕਰੀਏ।
ਚਲੋ ਤੁਸੀਂ ਕਰਨਾ ਜੋ ਕਰੋ ਭਾਜੀ।
ਚੱਲ ਠੀਕ ਆ।
ਆਹ ਦੇਖੋ, ਇਹਨਾਂ ਨੇ ਕਿੱਦਾਂ ਸੜਕ ਦਾ ਸਮਾਨ ਰੱਖਿਆ ਹੋਇਆ। ਆਹ ਦੇਖੋ, ਇਹਨਾਂ ਨੇ ਸਾਰਾ ਕੂਲਰ, ਐਲਸੀਡੀ, ਕਿੱਦਾਂ ਸਮਾਨ ਬਾਹਰ ਰੱਖਿਆ ਹੋਇਆ ਇਹਨਾਂ ਨੇ। ਸਾਡੇ ਹੱਥ ਬਿਲਕੁਲ ਦੇਖਿਆ ਹੀ ਨਹੀਂ ਕਿੱਦਾਂ ਸਮਾਨ ਬਾਹਰ ਰੱਖਿਆ ਹੋਇਆ ਇਹਨਾਂ ਨੇ। ਆਹ ਕੂਲਰ ਸਾਰਾ, ਐਲਸੀਡੀ, ਕੋਈ ਸਮਾਨ ਦੇਖਿਆ ਨਹੀਂ, ਸਾਰਾ ਸੜਕ ਦਾ ਸਮਾਨ ਰੱਖਿਆ ਹੋਇਆ ਇਹਨਾਂ ਨੇ।
ਇਹ ਸਾਰਾ ਕੁਝ ਕਲੇਰਾ ਤੇ
ਸਾਨੂੰ ਅਸੀਂ।